ستن شری گروہ صاحب جی چوپئی گروہ جی کی فتح پاس ہی دسمی کبھی چوپئی ہمری کرو ہاتھ را پون ہوئے چتکیچا تم چرن من رہے ہمارا

نمسکار پر <tipsy> <tipsy>

ਨੇਤੇ ਬਦਨ ਸ੍ਰੇਸ਼ਟ ਸਭ ਤਾਰੇ ਆਪ ਆਪਣੀ ਮੂਜ ਉਚਾਰੇ ਤੂ ਸਭ ਹੀ ਤੇ ਰਹੇ ਤਨਰਾਲੰਮ ਜਾਣਤ ਭੇਦ ਭੇਦ ਅਰ ਆਲੰਮ ਨੰਕਾਰ ਨੰਬਕਾਰ ਨੰਨਲੰਬ ਆਦ ਨੀਲ ਨਾਦ ਸੰਬ ਤਾਂ ਕਾ ਮੂੜ ਉਚਾਰਤ ਪੈਦਾ ਜੁਨਜਾਗ ਕੋ ਪੀਵਨਾ ਪਾਵਤ ਬੇਦਾ ਤਾਂ ਕੋ ਕਿਰਪਾ ਅਨੁਮਾਨਤ ਮਹਾਮੂੜ ਕੁਛ ਪੇਦ ਨਾ ਜਾਣਤ ਮਹਾਦੇਵ ਕਾ ਕਹਿ ਤ ਸਦਾ ਸ਼ਿਵ ਨੰਕਾਰ ਕਾ ਚਿਨਤ ਨੇ ਭੇਵਿਆ ਆਪ ਆਪਣੀ ਬੁਧੈ ਜੇਤੀ ਬਰਨਤ ਪਿੰਨ ਪਿੰਨ ਤੁਹ ਤੇਤੀ ਤੁਮਰਾਲਾ ਖਾ ਨਾ ਜਾਏ ਪਸਾਰਾ ਕਹਿ ਵਿਦ ਸਜਾ ਪ੍ਰਥਮ ਸੰਸਾਰ ਆਏ ਕੈ ਰੂਪਨੁ ਕੁਸਰੂਪਾ ਰੰਕ ਪਿਉ ਰਾਵ ਕਹੀ ਪੂਪਾ

ਜੋ ਕਲ ਕੋ ਇਕ ਬਾਰ ਤੈ ਹੈ ਤਾਂ ਕੇ ਕਾਰਨ ਕਰ ਹੈ ਰਖ ਸੋ ਹੈ ਤੈ ਹੈ ਸੁਖਾਲਾ ਦੁਸ਼ਤ ਰਿਸ ਤੈ ਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹਿ ਨਹਰ ਹੋ ਤਾਂ ਕੇ ਤਾਪਨ ਕ ਮੋਹਰ ਹੋ ਰਿਦ ਸਿਦ ਘਰ ਮੁਸਬ ਹੋਈ ਤੁਸਤ ਸਾਸ਼ ਉਸ ਕਨ ਕੋਈ ਇਕ ਬਾਰ ਜਿਤ ਮੈਂ ਸੰਭਾਰ ਆਕਾਰ ਪਾਸ ਤੇ ਤੈ ਉਬਾਰਾ ਜਨਰ ਨਾਮ ਤਿਆਰੋ ਕਾ ਦਰ ਦੁਸ਼ਤ ਦੋਖ ਤੇ ਰਹਾ ਖੜਗ ਕੇਤਮੈ ਸ਼ਰਨ ਤਿਹਾਰੀ ਆਪ ਹਾਥ ਦੇ

ਨਮਸਕਾਰ ਹੈ ਸਤਿ ਮਹਾਰਾਜ ਜਨ ਤਾਲ ਸੁਭਜਕ ਪਨਾਇਓ ਦੇਵ ਦਾਇ ਜਸ਼ਨ ਪਜਾਇਓ ਆਦੰਤ ਤੇ ਕਵ ਤਾਰਾ ਸੋਈ ਗੁਰੂ ਸੁਮਝੇ ਹਮਾਰਾ ਨਮਸਕਾਰ ਸੇਖੁ ਹੁਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸਿਖਨ ਕਾਉ ਸੇ ਗੁਰੂ ਸੁਖ ਦਿਓ ਸਤਰਨ ਕਾਉ ਪਰਮ ਵਦ ਕੀਆ

ਨੇਤੇ ਬਦਨ ਸ੍ਰਿਸ਼ਤ ਸਭ ਤਾਰੇ ਆਪ ਆਪਣੀ ਬੋਜ ਉਚਾਰੇ ਤੂ ਸਭ ਹੀ ਤੇ ਰਹਤ ਨਿਰਾਲੰਮ ਜਾਣਤ ਭੇਦ ਭੇਦ ਅਰ ਆਲੰਮ ਨਰੰਕਾਰ ਨਿਰੰਬਰਕਾਰ ਨਨ ਲੰਬ ਆਦ ਨੀਲ ਨਾਦ ਸੰਬ ਤਾਂ ਕਾ ਮੂੜ ਉਚਾਰਤ ਪੈਦਾ ਜਗ ਕੋ ਪੀਵਨਾ ਪਾਵਤ ਪੈਦਾ ਤਾਂ ਕੋ ਕਿਰਪਾਹਨ ਅਨੁਮਾਨਤ ਮਹਾ ਮੂੜ ਕੁਛ ਪੈਦ ਨਾ ਜਾਣਤ ਮਹਾ ਦੇਵਕਾ سگری سرش دکھایا جگا سروپ سوئ پچا میری تم کرو ਸਿਖੁ ਬਾਰ ਸਿਖ ਸੰਕਰੋ ਦੁਸ਼ਟ ਜਿਤੇ ਉਠਵਤ ਪਤਪਾਤਾ ਸਕਲ ਮਲੇਸ਼ ਕਰੋਰਣ ਘਾਤਾ ਜੇ ਅਸ ਤੁਜ ਤਵ ਸਰਨੀ ਪਰੇ ਤਿਨ ਕੈ ਦੁਸ਼ਟ ਦੁਖਤ ਹੈ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨ ਕੈ ਤੁਮ ਸੰਕਰਿ ਸੁਵਟਾਰੇ ਜੋ ਕਲ ਕੋ ਇਕ ਬਾਰ ਤੈ ਹੈ ਤਾਂ ਕੇ ਕਾਰਨ ਕਰ ਹੈ ਰਖਸ ਹੈ ਤਾਹੇ ਸੁਖਾਲਾ ਦੁਸਤ ਰਿਸ ਤਰੈ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹਿ ਨਹ ਰੋ ਤਾਕੇ ਤਾਪਨ ਕ ਮੋਹ ਰ ਹੋ ਰਿਦ ਸਿਧ ਘਰ ਮੁਸਬ ਹੋਈ ਤੁਸਤ ਸਾਸ਼ ਉਸ ਕਨ ਕੋਈ ਇਕ ਬਾਰ ਜਿਤ ਮੈਂ ਸੰਭਾਰਾ ਕਾਲ ਪਾਸਤੇ ਤਾਹੇ ਉਬਾਰਾ ਜਨਰ ਨਾਮ ਪਿਆਰੋ ਕਾ ਦਰ ਦੁਸਤ ਦੋਖ ਤੇ ਰਹਾ ਖੜਗ ਕੇਤ ਮੈਂ ਸ਼ਰਣ ਤਿਹਾਰੀ ਆਪ ਹਾਥ ਦੈ

نمسکار تا ہمارا جن کا تارا سو گرو سمجھے ہمارا نمسکار سکل پر ستر کاٹ کاٹ کے جانت پلے برے کی پیر پہچان تیلا سا پر درشت کر سانتن پائے تے پائے سادن کے پٹ پٹ کی, کی جانے کر کرا کر تارا پرجا تر تا پر تب دہ پارا جب آ کر کر تو کب ہوں تو ملت سب ہوں ਨੇਤੇ ਬਦਨ ਸ੍ਰਿਸ਼ਤ ਸਭ ਸਾਰੇ ਆਪ ਆਪਣੀ ਬੋਜ ਉਚਾਰੇ ਤੂ ਸਭ ਹੀ ਤੇ ਰਹੈ ਤਨਰਾਲਮ ਜਾਣਤ ਭੇਦ ਭੇਦ ਅਰ ਆਲੰਗ ਨਰੰਕਾਰ ਨਿਰੰਬਰਕਾਰ ਨਨਲੰਬ ਆਦ ਨੀਲ ਨਾਦ ਸੰਬ ਤਾਂ ਕਾ ਮੂੜ ਉਚਾਰਤ ਪੈਦਾ ਜਗ ਕੋ ਪੀਵਨਾ ਪਾਵਤ ਪੈਦਾ ਤਾਂ ਕੋ ਕਿਰਪਾਹਨ ਅਨੁਮਾਨਤ ਮਹਾਮੂੜ ਕੁਛ ਪੈਦ ਨਾ ਜਾਣਤ ਮਹਾਦੇਵ ਕਾ ਕਹਿਤ ਸਦਾ ਸ਼ਿਵ ਨਰੰਕਾਰ ਕਾ ਚਿੰਤਨੇ ਭੇਵਿਆ ਆਪ ਆਪਣੀ ਬੁਧਹਿ ਜੇਤੀ ਬਰਨਤ ਭਿੰਨ ਪਿੰਨ ਤੁਹ ਤੇਤੀ مرالا کھانا سیگری سرش دکھایا چمپا سروپ سو ابرچا میری تم کرو ਸਿਖੁ ਬਾਰ ਸਿਖ ਸੰਕਰੋ ਦੁਸ਼ਟ ਜਿਤੇ ਉਠਵਤ ਪੁਤਪਾਤਾ ਸਕਲ ਮਲੇਸ਼ ਕਰੋਰਣ ਘਾਤਾ ਜੇ ਅਸ ਤੁਜ ਤਵ ਸਰਨੀ ਪਰੇ ਤਿਨ ਕੈ ਦੁਸ਼ਟ ਦੁਖਤ ਹੈ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨ ਕੈ ਤੁਮ ਸੰਕਰ ਸਵਟਾਰੇ ਜੋ ਕਲ ਕੋ ਇਕ ਬਾਰ ਤੈ ਹੈ ਤਾਂ ਕੇ ਕਾਰਨ ਕਰ ਹੈ ਰਖਸ ਹੈ ਤਾਹੇ ਸੁਖਾਲਾ ਦੁਸਤ ਰਿਸ ਤਰੈ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹਿ ਨਹਰ ਹੋ ਤਾਕੇ ਤਾਹ ਪਨਕ ਮੋਹਰ ਹੋ ਰਿਦ ਸਿਧ ਘਰ ਮੁਸਬ ਹੋਈ ਤੁਸਤ ਸਾਸ਼ ਉਸ ਕਨ ਕੋਈ ਇਕ ਬਾਰ ਜਿਤ ਮੈਂ ਸੰਭਾਰਾ ਕਾਲ ਪਾਸਤੇ ਤਾਹੇ ਉਬਾਰਾ ਜਨਰ ਨਾਮ ਤਿਆਰੋ ਕਹਾ ਦਰ ਦੁਸਤ ਦੋਖ ਤੇ ਰਹਾ ਖੜਗ ਕੇਤ ਮੈਂ ਸ਼ਰਣ ਤਿਹਾਰੀ ਆਪ ਹਾਥ ਦੈ

نمسکار تا ہمارا جن کال سو جگ اپنا دیو دشن پا دن تیکارا سو گرو سمجھ ہمارا نمسکارکھ ہماری شکل پرجا ناپ سواری گور سکھ دیا ستن کل

ਨੇਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੀ ਮੂਜ ਉਚਾਰੇ ਤੂ ਸਭ ਹੀ ਤੇ ਰਹਤ ਨਿਰਾਲੰਮ ਜਾਣਤ ਭੇਦ ਭੇਦ ਅਰ ਆਲੰਮ ਨੰਕਾਰ ਨਿਰੰਕਾਰ ਨਿਰਨਲੰਬ ਆਦ ਨੀਲ ਨਾਦ ਸੰਬ ਤਾਂ ਕਾ ਮੂੜ ਉਚਾਰਤ ਪੈਦਾ ਜੁਗ ਕੋ ਪੀਵਨਾ ਪਾਵਤ ਬੇਦਾ ਤਾਂ ਕੋ ਕਿਰਪਾ ਅਨੁਮਾਨਤ ਮਹਾਮੂੜ ਕੁਛ ਪੇਦ ਨਾ ਜਾਣਤ ਮਹਾਦੇਵ ਕਾ ਕਹਿ ਤ ਸਦਾ ਸ਼ਿਵ ਨੰਕਾਰ ਕਾ ਚਿਨਤ ਨੇ ਭੇਵ ਆਪ ਆਪਣੀ ਬੁਧੈ ਜੇਤੀ ਬਰਨਤ ਪਿੰਨ ਪਿੰਨ ਤੁਹ ਤੇਤੀ ਤੁਮਰਾਲਾ ਕਾ ਨਾ ਜਾਇ ਪਸਾਰਾ ਕਹਿ ਵਿਦ ਸਜਾ ਪ੍ਰਥਮ ਸੰਸਾਰ ਆਇ ਕੈ ਰੂਪਨੂ ਕੁਸਰੂਪਾ ਰੰਕ ਪਿਉ ਰਾਵ ਕਹੀ ਪੂਪਾ

ਜੋ ਕਲ ਕੋ ਇਕ ਬਾਰ ਤੈ ਹੈ ਤਾਂ ਕੇ ਕਾਰਨ ਕੰ ਹੈ ਹੈ ਰਖ ਸੋ ਹੈ ਤੈ ਹੈ ਸੁਭ ਕਾਲਾ ਦੁਸਤ ਰਿਸ ਤੈ ਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹਨ ਹਰ ਹੋ ਤਾਂ ਕੇ ਤਾਪਨ ਕ ਮੋਹ ਹਰ ਹੋ ਰਿਦ ਸਿਦ ਘਰ ਮੁ ਸੁਭ ਹੋਈ ਤੁਸਤ ਸ਼ਾਸ਼ੁਸ ਕ ਨ ਕੋਈ ਇਕ ਬਾਰ ਜਨਕ ਮੈ ਸੰਭਾਰਾ ਕਾਰ ਪਾਸ ਤੇ ਤੈ ਉਬਾਰਾ ਜਨਰ ਨਾਮ ਤਿਆਰੋ ਕਾ ਦਰ ਦੁਸਤ ਦੋਖ ਤੇ ਰਹਾ ਖੜਗ ਕੇਤਮੈ ਸ਼ਰਨ ਤਿਹਾਰੀ ਆਪ ਹਾਥ ਦੇ

نمسکار تائ ہمارا جن کال سب پجائیو منا تیک پج آدتارا سو گرو سمجھ ہمارا نمسکارکھ ہماری پر جا جناب سواری سی کن بد کیا

ਨੇਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੀ ਮੂਜ ਉਚਾਰੇ ਤੂ ਸਭ ਹੀ ਤੇ ਰਹਤ ਨਿਰਾਲੰ ਮਜਾਨਤ ਭੇਦ ਭੇਦ ਅਰ ਆਲੰਗ ਨਰੰਕਾਰ ਨਿਰੰਬਰਕਾਰ ਨਨ ਲੰਬ ਆਦ ਨੀਲ ਨਾਦ ਸੰਬ ਤਾਂ ਕਾ ਮੂਡ ਉਚਾਰਤ ਪੈਦਾ ਜਗ ਕੋ ਪੀਵਨਾ ਪਾਵਤ ਪੈਦਾ ਤਾਂ ਕੋ ਕਿਰਪਾਹਨ ਅਨੁਮਾਨਤ ਮਹਾ ਮੂਡ ਕੁਛ ਪੈਦ ਨਾ ਜਾਣਤ ਮਹਾ ਦੇਵਕਾ سیگری سرش دکھا چمپا سروپ سوئسا میری تم کرو ਸਿਖੁ ਖੁਬਾਰਿ ਸਿਕਸ਼ਣਕਰੋ ਦੁਸ਼ਟ ਜਿਤੇ ਉਠਵਤ ਪੁਤਪਾਤਾ ਸਕਲ ਮਲੇਸ਼ ਕਰੋਰਣ ਘਾਤਾ ਜੇ ਅਸ ਤੁਜ ਤਵ ਸਰਨੀ ਪਰੇ ਤਿਨ ਕੈ ਦੁਸ਼ਟ ਦੁਖਤ ਹੈ ਮਰੇ ਪੁਰਖ ਜਮਨ ਪਗ ਪਰੇ ਤਿਹਾਰੇ ਤਿਨ ਕੈ ਤੁਮ ਸੰਕਲ ਸਵਟਾਰੇ ਜੋ ਕਲ ਕੋ ਇਕ ਬਾਰ ਤੈ ਹੈ ਤਾਂ ਕੇ ਕਾਰਨ ਕਰ ਹੈ ਰਖਸੋ ਹੈ ਤਾਹੇ ਸੁਖਾਲਾ ਦੁਸਤ ਰਿਸ ਤਰੈ ਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹਿ ਨਹ ਰੋ ਤਾਕੇ ਤਾਪਨ ਕ ਮੋਹ ਰੋ ਰਿਦ ਸਿਧ ਘਰ ਮੁਸਬ ਹੋਈ ਤੁਸਤ ਸਾਸ਼ ਉਸ ਕਨ ਕੋਈ ਇਕ ਬਾਰ ਜਿਤ ਮੈਂ ਸੰਭਾਰਾ ਕਾਰ ਪਾਸਤੇ ਤਾਹੇ ਉਬਾਰਾ ਜਨਰ ਨਾਮ ਤਿਆਰੋ ਕਹ ਦਰ ਦੁਸਤ ਦੋਖ ਤੇ ਰਹਾ ਖੜਗ ਕੇਤ ਮੈਂ ਸ਼ਰਣ ਤਿਹਾਰੀ ਆਪ ਹਾਥ ਦੈ ਲੇਹੁ ਬਾਰੀ ਸਰਬਤੌਰ ਮਹਾਂ ਸਹਾਇ ਦੁਸ਼ਟ ਦੋਖ ਤੈਲੇ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ